ਚੋਣਾਂ ਦੇ ਵਿੱਚ ਜਿਹੜੀਆਂ ਸਾਰੀਆਂ ਪਾਰਟੀਆਂ ਤਿਆਰੀ ਕਰ ਰਹੀਆਂ, ਪਰ ਅਸਲ ਦੇ ਵਿੱਚ ਗੱਲ ਇਹ ਹੈ ਵੀ ਲੋਕ Punjab ਦੇ ਮਾਯੂਸ ਨੇ। ਪਹਿਲਾਂ ਲੋਕਾਂ ਨੇ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਤੋਂ ਦੁਖੀ ਹੋ ਕੇ, ਉਹਨਾਂ ਤੋਂ ਨਿਰਾਸ਼ ਹੋ ਕੇ ਆਮ ਆਦਮੀ ਨੂੰ ਵੋਟ ਪਾਈ ਸੀ ਤੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਉਦੋਂ ਵੀ ਮਾੜੀ ਰਹੀ ਹੈ। ਇਹ ਉਸ ਤੋਂ ਵੱਡੀ ਜਿਹੜੀ ਦੁੱਖ ਵਾਲੀ ਗੱਲ ਹੈ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ। ਲੋਕ ਜਿਹੜੇ ਨੇ ਆਪਦੇ ਜਿਹੜੇ ਬੇਸਿਕ ਕੰਮ ਨੇ ਉਹ ਵੀ ਲੋਕਾਂ ਦੇ ਨਹੀਂ ਹੋ ਰਹੇ, ਦਫ਼ਤਰਾਂ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਨਸ਼ਾ ਇੰਨਾ ਵੱਧ ਗਿਆ ਹੱਦ ਤੋਂ ਜਿਹੜਾ ਬਾਹਰ ਹੈ। ਨਸ਼ੇ ਕਰਕੇ ਕ੍ਰਾਈਮ ਵੱਧ ਰਿਹਾ ਹੈ, ਲੁੱਟਾਂ ਖੋਹਾਂ, ਜੁਰਮ, ਇਹਦਾ ਪੂਰਾ ਜਿਹੜਾ ਹੈ ਜੋਰਾਂ ਚੱਲ ਰਹੇ ਨੇ। ਸੋ ਇਸ ਲਈ ਸਰਕਾਰ ਨੂੰ ਇਹ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ ਤੇ ਸਭ ਤੋਂ ਵੱਡੀ ਚੁਣੌਤੀ ਤਾਂ ਨਸ਼ੇ ਨੂੰ ਕੰਟਰੋਲ ਕਰਨਾ ਤੇ ਕ੍ਰਾਈਮ ਨੂੰ ਕੰਟਰੋਲ ਕਰਨਾ ਮੈਂ ਸਮਝਦਾ ਅੱਜ ਦੀ ਸਰਕਾਰ ਦੇ ਸਾਹਮਣੇ। ਤੇ ਜੇ ਇਹ ਇਹਦੇ ਵਿੱਚ ਨਹੀਂ ਸਫਲ ਹੁੰਦੇ ਤਾਂ Punjab ਦਾ ਬਹੁਤ ਵੱਡਾ ਜਿਹੜਾ ਨੁਕਸਾਨ ਉਹ ਹੋ ਰਿਹਾ। ਜਿਹੜੀ ਵੀ ਕੋਈ ਮੁਲਾਜ਼ਮ ਹੈ, ਕੋਈ ਵੀ ਕਿੱਤਾ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਹੱਕ ਹੈ ਸਰਕਾਰ ਕੋਲੋਂ ਮੰਗ ਕਰਨ ਦਾ, ਆਪਦੀ ਗੱਲ ਰੱਖਣ ਦਾ, ਆਪਦੇ ਹੱਕੀ ਮੰਗਾਂ ਮਨਵਾਉਣ ਦਾ। ਮੈਂ ਨਹੀਂ ਕਹਿੰਦਾ ਵੀ ਸਰਕਾਰ ਸਾਰੀਆਂ ਮੰਗਾਂ ਮੰਨ ਸਕਦੀ ਹੈ, ਪਰ ਸਰਕਾਰ ਨੂੰ ਜਿਹੜੀ ਸਹੀ ਜਾਇਜ਼ ਮੰਗਾਂ ਨੇ ਲੋਕਾਂ ਦੀਆਂ ਉਹ ਮੰਨਣੀਆਂ ਚਾਹੀਦੀਆਂ, ਉਹਨਾਂ ਨੂੰ ਪੂਰਾ ਕਰਨਾ ਚਾਹੀਦਾ, ਸੁਣਵਾਈ ਕਰਨੀ ਚਾਹੀਦੀ ਹੈ। ਪਰ ਹੁਣ ਹਾਲਾਤ ਇਹ ਹੋ ਗਏ ਵੀ ਕੋਈ ਜਥੇਬੰਦੀ ਨੂੰ ਨਾ ਤਾਂ ਕੋਈ ਮਿਲਣ ਦਾ ਟਾਈਮ ਸਰਕਾਰ ਵੱਲੋਂ ਮਿਲ ਰਿਹਾ, ਕੋਈ ਅਫਸਰ ਨਹੀਂ ਮਿਲਦਾ, ਕੋਈ ਮੰਤਰੀ ਨਹੀਂ ਮਿਲਦਾ, ਕੋਈ MLA ਨਹੀਂ ਮਿਲਦਾ, ਤਾਂ ਹੀ ਲੋਕਾਂ ਨੂੰ ਧਰਨੇ ਦੇਣੇ ਪੈ ਰਹੇ ਹੈ। ਨਹੀਂ, ਇਹ ਤਾਂ ਘੱਟੋ ਘੱਟ ਬੇਸਿਕ ਕਰਟਸੀ ਬਣਦੀ ਹੈ ਵੀ ਲੋਕ ਜਿਹੜੇ ਨੇ, ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦੀ ਗੱਲ ਤਾਂ ਸੁਣੀ ਜਾਵੇ। ਉਹਨਾਂ ਦੀ ਗੱਲ ਸੁਣ ਕੇ ਤਰਕ ਦੇ ਆਧਾਰ 'ਤੇ ਸਰਕਾਰ ਉਹਨਾਂ ਨੂੰ ਜਵਾਬ ਦੇਵੇ ਜੇ ਨਹੀਂ ਪੂਰੀਆਂ ਕਰ ਸਕਦੀ। ਜਿਹੜੀਆਂ ਜਾਇਜ਼ ਨੇ ਉਹਨਾਂ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ। ਪਰ ਇਹ ਸਰਕਾਰ 'ਚ ਤਾਂ ਕੋਈ ਕਿਸੇ ਦੀ ਸੁਣਵਾਈ ਨਹੀਂ ਹੈ, ਕੋਈ ਕਿਸੇ ਨੂੰ ਮਿਲ ਨਹੀਂ ਸਕਦਾ। ਵੱਡੇ ਜਿਹੜੇ ਅਧਿਆਪਕ ਨੇ, ਤੁਸੀਂ ਜਥੇਬੰਦੀਆਂ ਜਿਹੜੀਆਂ ਬੈਠੀਆਂ ਨੇ ਇੱਥੇ, ਉਹਨਾਂ ਦਾ ਤਾਂ ਇਹੀ ਕਹਿਣਾ ਵੀ ਸਾਨੂੰ ਅੱਜ ਤੱਕ ਮੁੱਖ ਮੰਤਰੀ ਜਾਂ ਸਰਕਾਰ ਦੇ ਕਿਸੇ ਅਧਿਕਾਰੀ ਵੱਲੋਂ ਮਿਲਣ ਤੱਕ ਦਾ ਜਿਹੜਾ ਟਾਈਮ ਨਹੀਂ ਮਿਲ ਰਿਹਾ। ਜਿੱਥੋਂ ਤੱਕ ਇਸ ਸਰਕਾਰ ਦੀ ਗੱਲ ਹੈ, ਇਹ ਐਲਾਨ ਬਹੁਤ ਕੀਤੇ ਨੇ ਇਹਨਾਂ ਨੇ, ਪਰ ਲਾਗੂ ਨਹੀਂ ਕੀਤੇ। ਸਿਰਫ ਇੱਕ 300 ਯੂਨਿਟ ਬਿਜਲੀ ਤੋਂ ਇਲਾਵਾ ਬਾਕੀ ਸਾਰੇ ਐਲਾਨ ਜਿਹੜੇ ਨੇ ਧਰੇ ਦੇ ਧਰੇ ਨੇ। ਇਹਨਾਂ ਨੇ ਕਿਹਾ ਸੀ ਰੁਜ਼ਗਾਰ ਅਸੀਂ ਪੈਦਾ ਕਰਨ ਵਾਸਤੇ ਨਵੀਆਂ ਸਕੀਮਾਂ ਲਿਆਂਦੀਆਂ ਸੀ। ਉਹਨਾਂ ਨੂੰ ਪੁੱਛੋ ਵੀ ਇੱਕ ਵੀ ਸਕੀਮ 'ਚ ਕੋਈ 1 ਰੁਪਈਆ ਰੱਖਿਆ ਇਹਨਾਂ ਨੇ? ਐਲਾਨ ਕਰਤੇ, ਕਿਸੇ ਵੀ ਸਵੈ ਰੁਜ਼ਗਾਰ ਦੀ ਸਕੀਮ 'ਚ ਇਹਨਾਂ ਨੇ ਕੋਈ ਪੈਸਾ ਨਹੀਂ ਰੱਖਿਆ। ਜਿਹੜੇ ਕੋਈ ਹਸਪਤਾਲਾਂ ਦੇ ਸੁਧਾਰ ਦੀ ਗੱਲ, ਸਕੂਲਾਂ ਨੂੰ ਅਪਗ੍ਰੇਡ ਕਰਨ ਦੀ ਗੱਲ ਹੈ, ਯੂਨੀਵਰਸਿਟੀਆਂ ਵਾਸਤੇ ਐਲਾਨ ਕੀਤੇ ਸੀ, ਉਹਨਾਂ 'ਚੋਂ ਇੱਕ ਵੀ ਨਹੀਂ ਪੂਰਾ ਹੋਇਆ।
ਜੋ ਸਰ
ਤੇ ਇਸ ਕਰਕੇ ਬਜਟ ਦਾ ਐਲਾਨ ਗੱਲ ਹੋਰ ਚੀਜ਼ ਹੈ, ਪੈਸੇ ਦੇਣੇ ਉਹ ਅੱਡ ਚੀਜ਼ ਹੈ। ਬਜਟ ਤਾਂ ਇਹ ਹੈ ਵੀ ਅਗਲੇ ਸਾਲ ਅਸੀਂ ਆਹ ਕਰਨਾ ਚਾਹੁੰਦੇ ਹਾਂ।
ਇਹਨਾਂ ਨੇ ਤਾਂ ਇੱਥੋਂ ਤੱਕ ਕੀਤਾ ਵੀ ਜਿਹੜਾ ਬਜਟ ਜਿੰਨਾ ਪੈਸਾ ਹੈ ਨਹੀਂ, ਉਦੋਂ ਵੱਧ ਬਜਟ 'ਚ ਪੈਸਾ ਦਿਖਾਤਾ। ਉਹ ਫਿਰ ਕਟੌਤੀ ਕੀ ਹੈ? ਜਿਹੜੀਆਂ ਆਮ ਜਿਹੜੀਆਂ ਲੋਕਾਂ ਦੀਆਂ ਸਕੀਮਾਂ ਨੇ, ਉਹਨਾਂ 'ਤੇ ਕਟੌਤੀ ਲੱਗ ਜਾਂਦੀ ਹੈ। ਇਹ ਤਾਂ ਕਹਿੰਦੇ 1000 ਰੁਪਈਆ ਵੀ ਅਸੀਂ ਬੀਬੀਆਂ ਨੂੰ ਦੇਵਾਂ, ਕਿੱਥੇ 1000 ਰੁਪਈਆ? 1 ਰੁਪਈਆ ਨਹੀਂ ਦਿੱਤਾ ਕਿਸੇ ਨੇ। ਸੋ ਬਜਟ ਟੋਟਲ ਫੇਲ ਹੈ। ਨਾਲੇ ਮੈਂ ਇਹ ਮਹਿਸੂਸ ਕਰਦਾ ਵੀ ਇਹ ਬਜਟ ਹਰਪਾਲ ਸਿੰਘ ਚੀਮਾ ਜੀ ਨਹੀਂ, ਬਲਕਿ ਦਿੱਲੀ ਤੋਂ ਤਿਆਰ ਹੋ ਕੇ ਆਉਂਦਾ। ਜੇ ਹਰਪਾਲ ਸਿੰਘ ਚੀਮਾ ਖੁਦ ਤਿਆਰ ਕਰਦੇ ਹੋਣ, ਫਿਰ ਤਾਂ ਅਸੀਂ ਉਹਨਾਂ ਨੂੰ ਦੋਸ਼ ਦਈਏ, ਪਰ ਇਹ ਤਾਂ ਦਿੱਲੀ ਦਾ ਬਜਟ ਹੈ। ਹਰਪਾਲ ਸਿੰਘ ਚੀਮਾ ਦਾ ਵਿਚਾਰੇ ਸਿਰਫ ਪੜ੍ਹਨ ਵਾਲੇ ਨੇ, ਉਹਨੂੰ ਪੜ੍ਹ ਦਿੰਦੇ ਨੇ ਤੇ ਉਹਨਾਂ ਨੂੰ ਵੀ ਪਤਾ ਵੀ ਲਾਗੂ ਤਾਂ ਕੀ ਹੋਣਾ। ਉਹਨਾਂ ਨੂੰ ਆਪਦੇ ਜਿਹੜੇ ਬੌਸ ਨੇ, ਆਕਾ ਕਹਿੰਦੇ, ਉਹਨਾਂ ਦੀ ਸੁਣਨੀ ਪੈਂਦੀ ਹੈ ਤੇ ਉਹਨਾਂ ਦੀ ਆਪਦੀ ਜੇ ਕਿਤੇ ਮੈਂ ਸਮਝਦਾ ਜੇ ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਸ਼ਾਇਦ ਉਹ ਇਸ ਦੇ ਨਾਲੋਂ ਬੈਟਰ ਕਰ ਸਕਦੇ ਨੇ।